ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Gurdeep ghanauli channel ਤੇ। ਤੇ ਅੱਜ ਤਿੰਨ ਦਿਨ ਹੋ ਗਏ ਜੀ ਮੀਂਹ ਪੈਂਦੇ ਨੂੰ, ਪਰਸੋਂ ਦਾ ਸ਼ੁਰੂ ਹੋਇਆ ਵਾ, ਝੜੀ ਲੱਗੀ ਹੋਈ ਆ ਪੂਰੀ ਬਰਾਬਰ। ਤੇ ਉੱਧਰ ਭਾਖੜੇ ਤੋਂ ਵੀ ਪਾਣੀ ਛੱਡਤਾ, ਕੱਲ੍ਹ ਵੀਡੀਓ ਪਾਈ ਸੀਗੀ ਮੈਂ, ਪਾਣੀ ਅੱਜ ਹੋਰ ਵੱਧ ਗਿਆ ਉੱਥੇ। ਤੇ ਜਿਹੜੇ ਦਰਿਆ ਦੇ ਨਾਲ ਨਾਲ ਦੇ ਇਲਾਕੇ ਨੇ ਉਹਨਾਂ ਦਾ ਖਾਸ ਧਿਆਨ ਰੱਖਣ ਦੀ ਲੋੜ ਹੈ। ਤੇ ਜਿਹੜੀ ਪ੍ਰਸ਼ਾਸਨ ਦੀ ਬੇਨਤੀ ਆ ਉਹਨੂੰ ਜ਼ਰੂਰ ਸੁਣੋ, ਕੋਆਪਰੇਟ ਕਰੋ ਪ੍ਰਸ਼ਾਸਨ ਦੇ ਨਾਲ, ਲਾਪਰਵਾਹੀਆਂ ਨਾ ਕਰੋ। ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹ ਜਿਹੜਾ ਮਾੜਾ ਸਮਾਂ ਹੈ ਛੇਤੀ ਤੋਂ ਛੇਤੀ ਲੰਘ ਜਾਵੇ। ਬਸ ਇੱਕ ਦੋ ਦਿਨ ਹੋਰ ਹੈ ਅਤੇ ਫਿਰ ਬਾਅਦ 'ਚੋਂ ਫਿਰ ਨੋਰਮਲ ਹੋ ਜਾਣਾ ਹੈ। ਤੇ ਤੇ ਲਓ ਜੀ, ਕਾਲੀ ਘਟਾ ਚੜ੍ਹੀ ਹੋਈ ਆ ਅਸਮਾਨ ਦੇ ਵਿੱਚ ਪੂਰੀ, ਹਜੇ ਕੋਈ ਚਾਂਸ ਨਹੀਂ ਹੈਗਾ ਮੀਂਹ ਹਟਣ ਦਾ। ਤੇ ਲਓ ਜੀ, ਮੀਂਹ ਪੈ ਰਿਹਾ ਜੀ ਪੂਰਾ ਜ਼ੋਰਾਂ ਦਾ, ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ। ਤੇ ਘਰੇ ਹੁਣ ਵਿਹਲੇ ਬੈਠੇ ਆ, ਆਪਾਂ ਪਕੌੜੇ ਬਣਾ ਕੇ ਖਾਂਦੇ ਅੱਜ ਗਰਮ ਗਰਮ, ਤੇ ਨਾਲੇ ਤੁਹਾਨੂੰ ਬਣਾ ਕੇ ਖਿਲਾਉਂਦੇ ਆ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਲਓ ਜੀ, ਪਕੌੜੇ ਆਪਾਂ ਆਲੂ ਪਿਆਜ਼ ਦੇ ਬਣਾਵਾਂਗੇ ਤੇ ਨਾਲ ਪਨੀਰ। ਪਾਲਕ ਆਪਾਂ ਨੂੰ ਮਿਲੀ ਨਹੀਂ ਹੈਗੀ, ਬਾਜ਼ਾਰ ਗਿਆ ਸੀਗਾ, ਪਾਲਕ ਬਰਸਾਤ ਕਰਕੇ ਅੱਜ ਆਈ ਨਹੀਂ ਹੈਗੀ। ਤੇ ਆਪਾਂ ਧਨੀਆ ਪਾ ਲਾਂਗੇ ਹਰਾ ਥੋੜ੍ਹਾ। ਤੇ ਲਓ ਜੀ, ਮਿਲਦੇ ਹਾਂ ਆਪਾਂ, ਆਲੂ ਪਿਆਜ਼ ਰੈਡੀ ਕਰ ਲਈਏ ਕੱਟ ਕੇ। ਲਓ ਜੀ, ਆਪਣੇ ਪਿਆਜ਼ ਕੱਟ ਲਏ ਆ ਤੇ ਆਲੂ ਵੀ ਕੱਟ ਲੈਂਦੇ ਆ। ਮੀਂਹ ਨਹੀਂ ਹਟਣ ਦਾ ਨਾਮ ਲੈ ਰਿਹਾ, ਮੈਨੂੰ ਲੱਗਦਾ ਨਾ ਲੈਂਟਰ ਵੀ ਚੋਣ ਲਾ ਦੇਣੇ ਅੱਜ, ਜਿਹੜੇ ਹਿਸਾਬ ਨਾਲ ਝੜੀ ਲੱਗੀ ਹੋਈ ਆ ਦੋ ਤਿੰਨ ਦਿਨ ਤੋਂ, ਰਸਮਾ ਮੀਂਹ ਪੈ ਰਿਹਾ। ਆਲੂ ਕਿੱਦਾਂ ਕੱਟਾਂ? ਇੱਦਾਂ ਲੰਬੇ ਕੱਟਦੇ ਆ, ਬਰੀਕ। ਆਹ ਠੀਕ ਆ, ਇੱਦਾਂ ਕੱਟ ਲਵਾਂਗੇ ਆਪਾਂ ਲੰਬੇ ਲੰਬੇ ਬਰੀਕ ਬਰੀਕ। ਤੇ ਲਓ ਜੀ, ਆਪਾਂ ਪਨੀਰ ਕੱਟ ਲਾਂਗੇ ਹੁਣ, ਬਿਲਕੁਲ ਛੋਟੇ ਛੋਟੇ ਕਿਊਬਸ ਕੱਟ ਲਾਂਗੇ ਇਹਦੇ ਪਕੌੜਿਆਂ ਵਾਸਤੇ। ਲਓ ਜੀ, ਇੱਦਾਂ ਇਹ ਇੱਦਾਂ ਦੇ ਕਿਊਬਸ ਕੱਟ ਲੈਣੇ ਆਪਾਂ ਨੇ। ਤੇ ਲਓ ਜੀ, ਆਪਣੇ ਆਲੂ ਪਿਆਜ਼ ਆਪਾਂ ਨੇ ਕੱਟ ਲਏ ਸੀਗੇ ਬਰੀਕ ਬਰੀਕ। ਇਹਦੇ ਵਿੱਚ ਨਾ ਆਪਾਂ ਪਾਵਾਂਗੇ ਹੁਣ ਜਿਹੜਾ ਸਮਾਨ ਪਾਉਣਾ ਏ। ਆਪਣੇ ਨਾ ਸੁੱਕਾ ਧਨੀਆ ਦਰਦਰਾ ਜਿਹਾ ਪੀਸ ਲਿਆ ਸੀਗਾ, ਇਹ ਇਹ ਪਾ ਦਾਂਗੇ। ਤੇ ਜੀਰਾ ਪਾਵਾਂਗੇ, ਇੱਕ ਦੋ ਚਮਚ ਪਾ ਦਾਂਗੇ ਜੀਰੇ ਦੇ, ਡੇਢ ਚਮਚ ਪਾਤਾ ਜੀ। ਉਸ ਤੋਂ ਬਾਅਦ ਪਾਵਾਂਗੇ ਜੀ ਨਮਕ ਆਪਾਂ, ਡੇਢ ਚਮਚ ਨਮਕ ਦੇ ਪਾਤੇ।
ਡੇਢ ਦੋ ਚਮਚ ਪਾਵਾਂਗੇ ਹਲਦੀ, ਇੱਕ ਚਮਚ ਗਰਮ ਮਸਾਲਾ। ਅਤੇ ਆਪਾਂ ਇਹਦੇ ਵਿੱਚ ਮੇਨ ਚੀਜ਼ ਹੈ ਜਿਹੜੀ ਦਹੀਂ ਪਾਵਾਂਗੇ। ਦਹੀਂ ਨਾਲ ਨਾ ਜਿਹੜੇ ਕ੍ਰਿਸਪੀ ਬਣਦੇ ਆ ਬਿਲਕੁਲ। ਇੱਦਾਂ ਦੀ ਡੱਬੀ ਆਉਂਦੀ ਛੋਟੀ, ਉਹ ਪਾ ਦਿਓ ਸੌ ਗ੍ਰਾਮ ਦੀ। ਅਤੇ ਆਪਣੇ ਕੋਲ ਧਨੀਆ ਹੈਗਾ ਜੀ ਹਰਾ, ਹਰਾ ਧਨੀਆ ਪਾ ਦਾਂਗੇ, ਪਾਲਕ ਮਿਲੀ ਨਹੀਂ ਹੈਗੀ। ਕੱਟ ਕੇ ਇਹਨੂੰ ਹਰਾ ਧਨੀਆ ਨੂੰ ਥੋੜ੍ਹਾ ਜਿਹਾ ਫਲੇਵਰ ਆਊਗਾ ਇਹਦਾ। ਡੰਡੀ ਸਮੇਤ ਪਾ ਦਿਓ, ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਆਪਾਂ ਨਾ ਬੇਸਣ ਪਾਵਾਂਗੇ ਜੀ, ਆਹ ਕੜਛੀਆਂ ਇਹ ਵਾਲੀਆਂ ਦੋ ਢਾਈ ਕੜਛੀਆਂ ਪਾਉਣੀਆਂ, ਜ਼ਿਆਦਾ ਨਹੀਂ ਬੇਸਣ ਪਾਉਣਾ ਹੈਗਾ ਆਪਾਂ ਨੇ। ਪਹਿਲਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਬੇਸਣ ਘੱਟ ਰੱਖਣਾ ਹੈ ਬਿਲਕੁਲ। ਜੇ ਬੇਸਣ ਘੱਟ ਪਾਵਾਂਗੇ ਨਾ ਆਪਾਂ ਤਾਂ ਬਿਲਕੁਲ ਕ੍ਰਿਸਪੀ ਬਣਨਗੇ, ਕਰਾਰੇ ਜਿਹੇ ਪਕੌੜੇ। ਚੰਗੀ ਤਰ੍ਹਾਂ ਕਰਾਂਗੇ ਮਿਕਸ ਇਹਨੂੰ। ਜੇ ਘੱਟ ਲੱਗਦਾ ਬੇਸਣ ਤਾਂ ਥੋੜ੍ਹਾ ਜਿਹਾ ਹੋਰ ਪਾ ਲਓ। ਅਤੇ ਆਪਾਂ ਹਰੀ ਮਿਰਚ ਪੰਜ ਛੇ ਹਰੀਆਂ ਮਿਰਚਾਂ ਪਾਈਆਂ, ਸਵਾਦ ਅਨੁਸਾਰ ਪਾ ਸਕਦੇ ਆਪਾਂ। ਅਤੇ ਅਦਰਕ ਆਪਾਂ ਗ੍ਰਾਈਂਡ ਕਰ ਲਿਆ ਸੀਗਾ ਇੱਦਾਂ ਚਿੱਲੀ ਕਟਰ 'ਚ ਇਹਨੂੰ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰਾਂਗੇ ਇਹਨੂੰ ਚੰਗੀ ਤਰ੍ਹਾਂ। ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ, ਜਿਹੜਾ ਨਮਕ ਮਿਰਚ ਹੈ ਉਹ ਬਿਲਕੁਲ ਪ੍ਰੋਪਰ ਇਹਦੇ 'ਚ ਮਿਕਸ ਹੋ ਜਾਵੇ। ਅਤੇ ਲਓ ਜੀ, ਪਕੌੜਿਆਂ ਦਾ ਆਪਣਾ ਮਟੀਰੀਅਲ ਤਿਆਰ ਹੈ। ਇੱਦਾਂ ਆਪਾਂ ਨੇ ਮਿਕਸ ਕਰ ਲਿਆ ਇਹਦੇ 'ਚ। ਅਤੇ ਚਲੋ ਤੇਲ ਕਰਦੇ ਆ ਗਰਮ ਅਤੇ ਕੱਢਦੇ ਆ ਪਕੌੜੇ। ਲਓ ਜੀ, ਪਾ ਲਿਆ ਸਰ੍ਹੋਂ ਦਾ ਤੇਲ। ਅਤੇ ਆਪਾਂ ਨੇ ਪਨੀਰ ਦੇ ਪਕੌੜਿਆਂ ਵਾਸਤੇ ਨਾ ਬੈਟਰ ਤਿਆਰ ਕਰਨਾ ਹੈ। ਉਹਦੇ ਵਾਸਤੇ ਆਪਣੇ ਦੋ ਹਰੀਆਂ ਮਿਰਚਾਂ ਅਤੇ ਇੱਕ ਅਦਰਕ ਦਾ ਟੁਕੜਾ ਆਪਾਂ ਨੇ ਗ੍ਰਾਈਂਡ ਕਰ ਲਿਆ ਅਤੇ ਆਪਾਂ ਇਹਦਾ ਬੈਟਰ ਤਿਆਰ ਕਰਦੇ ਆ ਜੀ ਹੁਣ। ਇਹਦੇ ਵਾਸਤੇ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ ਪਾ ਲਾਂਗੇ ਅੱਧਾ ਕੁ ਚਮਚ, ਇੱਕ ਚਮਚ ਆਹ ਨਮਕ ਪਾ ਲਾਂਗੇ, ਦੇਗੀ ਮਿਰਚ ਦਾ ਚਮਚਾ ਪਾ ਲਾਂਗੇ ਇੱਕ, ਥੋੜ੍ਹਾ ਜਿਹਾ ਗਰਮ ਮਸਾਲਾ, ਅਤੇ ਇੱਕ ਚਮਚ ਪਾਵਾਂਗੇ ਜੀ ਆਪਾਂ ਹਲਦੀ ਦਾ, ਇੱਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾ ਲਓ। ਇਹ ਆਪਣੇ ਕੋਲ ਤਿੰਨ ਸੌ ਗ੍ਰਾਮ ਪਨੀਰ ਸੀਗਾ ਅਤੇ ਬੈਟਰ ਤਿਆਰ ਕਰਦੇ ਆਪਾਂ ਦੱਸਦੇ ਆ ਤੁਹਾਨੂੰ ਕਿੰਨਾ ਕੁ ਬੇਸਣ ਪਾਉਣਾ ਇਹਦੇ 'ਚ। ਮਤਲਬ ਕਿ ਡਿੱਪ ਹੋ ਜਾਵੇ ਬਸ, ਇੰਨਾ ਕੁ ਬੇਸਣ ਪਾਉਣਾ ਹੈ ਆਪਾਂ ਨੇ, ਜ਼ਿਆਦਾ ਨਹੀਂ ਪਾਉਣਾ। ਜਿਹੜੇ ਪੀਸ ਆ ਇਹ ਪਨੀਰ ਦੇ ਉਹਦੇ 'ਚ ਡਿੱਪ ਹੋ ਜਾਵੇ ਬੈਟਰ ਦੇ ਵਿੱਚ। ਅਤੇ ਆਪਾਂ ਨੇ ਛੇ ਸੱਤ ਚਮਚ ਨਾ ਆਪਾਂ ਨੇ ਬੇਸਣ ਦੇ ਪਾ ਲਏ ਇਹਦੇ 'ਚ ਬੈਟਰ ਤਿਆਰ ਕਰਨ ਵਾਸਤੇ। ਅਤੇ ਇਹਨੂੰ ਬਿਲਕੁਲ ਆਪਾਂ ਪਤਲਾ ਕਰਾਂਗੇ ਥੋੜ੍ਹਾ ਜਿਹਾ, ਘੋਲ ਜਿਹਾ ਤਿਆਰ ਕਰ ਲਾਂਗੇ ਆਪਾਂ, ਪਤਲਾ ਜਿਹਾ ਘੋਲ ਬਿਲਕੁਲ, ਇਹਦੇ 'ਚ ਡਿੱਪ ਹੋ ਜਾਣ। ਤੇ ਲਓ ਜੀ, ਇੱਦਾਂ ਦਾ ਬੈਟਰ ਤਿਆਰ ਕਰ ਲਿਆ ਆਪਾਂ ਨੇ, ਬਿਲਕੁਲ ਸੇਮ ਇੱਦਾਂ ਦਾ ਕਰਨਾ ਹੈ, ਜ਼ਿਆਦਾ ਪਤਲਾ ਨਹੀਂ ਨਾ ਜ਼ਿਆਦਾ ਗਾੜ੍ਹਾ। ਅਤੇ ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਅਤੇ ਪਕੌੜੇ ਕੱਢਾਂਗੇ ਇਹਦੇ 'ਚ ਹੁਣ ਆਪਾਂ। ਸੇਕ ਆ ਜਿਹੜਾ ਬਿਲਕੁਲ ਮੀਡੀਅਮ ਜਿਹਾ ਰੱਖਣਾ ਹੈ, ਨਹੀਂ ਤਾਂ ਉੱਪਰੋਂ ਜਲ ਜਾਣੇ ਆ ਇਹ, ਅੰਦਰੋਂ ਕੱਚੇ ਰਹਿ ਜਾਣੇ ਆ। ਅਤੇ ਆਪਾਂ ਪਹਿਲਾਂ ਇਹਨਾਂ ਨੂੰ ਹਾਫ ਫਰਾਈ ਕਰਾਂਗੇ। ਅਤੇ ਲਓ ਜੀ, ਇੱਦਾਂ ਹੈ ਨਾ, ਆਪਾਂ ਨੇ ਦੋ ਕੁ ਮਿੰਟ ਇਹਨਾਂ ਨੂੰ ਸੇਕ ਲਵਾ ਕੇ ਫਰਾਈ ਕਰਕੇ ਅਤੇ ਹਵਾ ਲਵਾਉਣੀ ਆ ਇਹਨੂੰ ਥੋੜ੍ਹੀ ਦੇਰ, ਅਤੇ ਮੁੜ ਕੇ ਫੇਰ ਪਾ ਦਾਂਗੇ ਤੇਲ 'ਚ। ਇਹਨਾਂ ਨਾਲ ਪਕੌੜੇ ਆ ਜਿਹੜੇ ਬਿਲਕੁਲ ਕ੍ਰਿਸਪੀ ਅਤੇ ਨਾਲ ਹੀ ਕੱਚੇ ਨਹੀਂ ਰਹਿੰਦੇ ਹੈਗੇ ਅੰਦਰੋਂ, ਬਿਲਕੁਲ ਪੱਕ ਜਾਂਦੇ ਆ। ਅਤੇ ਲਓ ਜੀ, ਤਕਰੀਬਨ ਆਪਣੇ ਪਕੌੜੇ ਰੈਡੀ ਆ। ਇਹ ਕਲਰ ਚੇਂਜ ਹੋ ਗਿਆ ਇਹਨਾਂ ਦਾ, ਬਰਾਊਨ ਜਿਹੇ ਹੋ ਗਏ ਥੋੜ੍ਹੇ ਜਿਹੇ, ਹਲਕੇ ਬਰਾਊਨ ਰੱਖਣੇ ਆਪਾਂ ਨੇ। ਅਤੇ ਲਓ ਜੀ, ਬਣ ਗਈ ਗੱਲਬਾਤ ਐਨ ਪੂਰੀ। ਉਹਦਾ ਟਿਸ਼ੂ ਪੇਪਰ ਵਿਛਾ ਲੈਣਾ, ਜਿਹੜਾ ਫਾਲਤੂ ਦਾ ਤੇਲ ਹੈ ਨਾ ਉਹ ਸੋਕ ਹੋ ਜਾਊਗਾ। ਅਤੇ ਇੱਦਾਂ ਹੌਲੀ ਹੌਲੀ ਕਰਕੇ ਸਾਰੇ ਪਕੌੜੇ ਕੱਢਾਂਗੇ ਆਪਾਂ। ਅਤੇ ਲਓ ਜੀ, ਇਸੇ ਤਰ੍ਹਾਂ ਪਨੀਰ ਦੇ ਪਕੌੜੇ ਕੱਢਾਂਗੇ ਆਪਾਂ, ਡਿੱਪ ਕਰਾਂਗੇ ਇਹਨੂੰ ਪਨੀਰ ਨੂੰ ਸਾਰੇ ਨੂੰ। ਇਹਨੂੰ ਚੰਗੀ ਤਰ੍ਹਾਂ ਡਿੱਪ ਕਰਾਂਗੇ ਜੀ ਆਪਾਂ ਪਨੀਰ ਨੂੰ। ਅਤੇ ਲਓ ਜੀ, ਆਪਾਂ ਪਨੀਰ ਦੇ ਪਕੌੜੇ ਪਾ ਲਾਂਗੇ ਇੱਦਾਂ। ਇਹਦੇ ਵਾਸਤੇ ਵੀ ਆਪਾਂ ਸੇਕ ਆ ਜਿਹੜਾ ਬਿਲਕੁਲ ਮੀਡੀਅਮ ਰੱਖਾਂਗੇ।
ਜਿਹੜੀ ਬੇਸਣ ਦੀ ਲੇਅਰ ਆਪਾਂ ਨੇ ਪਤਲੀ ਰੱਖੀ ਹੈ ਬਿਲਕੁਲ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਰੈਸਪੀ ਪਕੌੜਿਆਂ ਦੀ। ਰੈਸਪੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ। ਰੱਬ ਰਾਖਾ।